ਮਿਜ਼ਾਜ ਦੇਖਣ ਨੂੰ ਮਿਲ ਸਕਦਾ ਹੈ?
ਮੌਸਮ ਦਾ ਜੇ ਆਪਾਂ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਮਈ ਦਾ ਮਹੀਨਾ ਚੱਲ ਰਿਹਾ ਹੈਗਾ ਅਤੇ ਥੋੜ੍ਹਾ ਜਿਹਾ ਪਿੱਛੇ ਵੈਸਟਰਨ ਡਿਸਟਰਬੈਂਸ ਦੇ ਨਾਲ ਟੈਂਪਰੇਚਰ ਦੇ ਵਿੱਚ ਚੇਂਜ ਦੇਖਣ ਨੂੰ ਮਿਲੀ ਸੀਗੀ, ਪਰ ਹੁਣ ਜਿਸ ਤਰ੍ਹਾਂ ਕਿ ਅੱਜ ਸਾਡੇ ਕੋਲ 40 ਡਿਗਰੀ ਤੱਕ ਜਿਹੜਾ ਟੈਂਪਰੇਚਰ ਹੈ ਉਹ ਲੁਧਿਆਣੇ ਦਾ ਰਿਕਾਰਡ ਕੀਤਾ ਜਾ ਰਿਹਾ PAU ਦੇ ਵਿੱਚ, ਅਤੇ ਜਿਹੜਾ ਕਿ 1 ਡਿਗਰੀ ਆਪਾਂ ਨੋਰਮਲ ਨਾਲੋਂ ਜ਼ਿਆਦਾ ਕਹਿ ਸਕਦੇ ਹਾਂ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ 39-40 ਡਿਗਰੀ ਟੈਂਪਰੇਚਰ ਜਿਹੜਾ ਉਹ ਰਹਿੰਦਾ ਮਈ ਦੇ ਫਸਟ ਵੀਕ ਦੇ ਵਿੱਚ। ਅਤੇ ਬਟ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਾਲੇ ਕੋਈ ਸੰਭਾਵਨਾ ਨਹੀਂ ਹੈ ਕਿ ਗਰਮੀ ਤੋਂ ਰਾਹਤ ਮਿਲ ਸਕਦੀ ਹੈ। ਸੋ ਇੱਕ ਹਫ਼ਤੇ ਤੱਕ ਤਾਂ ਹਾਲੇ ਟੈਂਪਰੇਚਰ ਇਸ ਤਰ੍ਹਾਂ ਹੀ ਰਾਈਜ਼ ਕਰਨਗੇ ਔਰ ਕੋਈ ਚੇਂਜ ਹੋਣ ਦੀ ਸੰਭਾਵਨਾ ਨਹੀਂ ਹੈਗੀ। ਸੋ ਮਤਲਬ ਫਿਰ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਗਰਮੀ ਦੀ ਲਹਿਰ ਹੈ ਉਹਦਾ ਪ੍ਰਕੋਪ ਜਾਰੀ ਰਹੇਗਾ ਅਤੇ ਇਹਦੇ ਲਈ ਜਿਹੜਾ ਆਪਾਂ ਖਾਸ ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਇੰਟੈਂਸ ਹੀਟ ਜਿਹੜੀ ਚੱਲ ਰਹੀ ਹੈ ਇੰਨੀ ਦੇਰ ਤੋਂ, ਜਿਹੜਾ ਮਤਲਬ ਡਰਾਈ ਸਪੈਲ ਵੀ ਚੱਲ ਰਹੀ ਹੈ, ਬਾਰਿਸ਼ਾਂ ਵੀ ਨਹੀਂ ਹੋਈਆਂ, ਸੋ ਉਹ ਜਿਹੜੀ ਸੁੱਕੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਲੋ ਵਗ ਰਹੀ ਹੈ, ਉਹਦੇ ਤੋਂ ਖਾਸ ਧਿਆਨ ਰੱਖਣਾ ਚਾਹੀਦਾ।
ਹੀਟ ਵੇਵਸ ਜ਼ਿਆਦਾ ਦੇਖਣ ਨੂੰ ਮਿਲ ਸਕਦੀਆਂ?
ਹਾਂ ਬਿਲਕੁਲ, ਹਾਂਜੀ, ਜਿਸ ਤਰ੍ਹਾਂ ਕਿ ਟੈਂਪਰੇਚਰਸ ਆਪਾਂ ਕਹਿ ਰਹੇ ਹਾਂ ਕਿ 40 ਡਿਗਰੀ ਚੱਲ ਰਿਹਾ, ਹੁਣ ਆਉਣ ਵਾਲੇ ਦਿਨਾਂ 'ਚ ਇਸ ਤੋਂ ਵਧਣ ਦੀ ਸੰਭਾਵਨਾ ਹੈਗੀ ਹੈ। ਸੋ ਹੋ ਸਕਦਾ ਕਿ 2, 3, 4 ਡਿਗਰੀ ਤੱਕ ਵੀ ਜਿਹੜਾ ਟੈਂਪਰੇਚਰ ਵੱਧ ਸਕਦਾ, ਕਿਉਂਕਿ ਹਾਲੇ ਕੋਈ ਵੀ ਇਹੋ ਜਿਹਾ ਪੱਛਮੀ ਚੱਕਰਵਾਤ ਦਾ ਇੰਸੀਡੈਂਸ ਨਹੀਂ ਹੈ ਜਾਂ ਕੋਈ ਮਤਲਬ ਜਿਹਦੇ ਨਾਲ ਕਿ ਟੈਂਪਰੇਚਰਸ ਫੋਲ ਹੋ ਸਕਣ। ਰਾਤ ਦਾ ਟੈਂਪਰੇਚਰ ਵੀ ਈਵਨ ਜਿਹੜਾ ਹੁਣ ਚੱਲ ਰਿਹਾ ਉਹ 2-3 ਡਿਗਰੀ ਜਿਹੜਾ ਨੋਰਮਲ ਨਾਲੋਂ ਜ਼ਿਆਦਾ ਚੱਲ ਰਿਹਾ।
ਮਤਲਬ ਗਰਮੀ ਵਧੂਗੀ ਜੀ, ਲੋਕਾਂ ਨੂੰ ਸਾਹਮਣਾ ਕਰਨਾ ਪੈ ਸਕਦਾ।
ਬਿਲਕੁਲ ਹਾਂਜੀ, ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ, ਬਹੁਤ ਸਾਵਧਾਨੀਆਂ ਵਰਤਣ ਦੀ ਲੋੜ ਹੈ, ਕਿਉਂਕਿ ਪੂਰੀ ਜਿਹੜਾ ਹੀਟ ਵੇਵ ਦਾ ਇੰਪੈਕਟ ਹੈ ਉਹ ਦੇਖਣ ਨੂੰ ਮਿਲ ਸਕਦਾ। ਸੋ ਉਹਦੇ ਮੱਦੇਨਜ਼ਰ ਜਿਹੜੇ ਆਪਾਂ ਸਾਰਿਆਂ ਨੂੰ ਹੀ ਜਨਜੀਵਨ ਉਹਦਾ ਨਾਲ ਪ੍ਰਭਾਵਿਤ ਹੋ ਸਕਦਾ, ਜਿਵੇਂ ਪਸ਼ੂ ਪੰਛੀ ਹੈ ਨਾ, ਫਸਲਾਂ ਆ, ਆਮ ਲੋਕ ਹੈ, ਸਾਰਿਆਂ ਨੂੰ ਹੀ ਧਿਆਨ ਦੇਣ ਦੀ ਲੋੜ ਹੈ। ਕਿਉਂਕਿ ਜੇ ਆਪਾਂ ਫਸਲਾਂ ਦੀ ਗੱਲ ਕਰਦੇ ਹਾਂ ਤਾਂ ਜਿਸ ਤਰ੍ਹਾਂ ਕਿ ਹੁਣ ਵੈਸੇ ਤਾਂ ਆਪਣਾ ਝੋਨੇ ਦਾ ਹੀ ਸੀਜ਼ਨ ਚੱਲ ਰਿਹਾ, ਕਿਸਾਨ ਵੀਰ ਜਿਹੜੇ ਨੇ ਉਹ ਸਿੱਧੀ ਬਿਜਾਈ ਨੂੰ ਕਾਫੀ ਤਰਜੀਹ ਦੇ ਰਹੇ ਨੇ, ਪਰ ਉਹਦੇ ਲਈ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੈਗੀ ਕਿ ਕਿਸ ਤਰ੍ਹਾਂ ਆਪਾਂ ਜਿਹੜੀਆਂ ਯੂਨੀਵਰਸਿਟੀ ਦੀਆਂ ਰਿਕਮੈਂਡੇਸ਼ਨਸ ਨੇ ਉਹਨਾਂ ਨੂੰ ਫੋਲੋ ਕਰਕੇ ਹੀ ਆਪਾਂ ਇਸ ਪਾਸੇ ਨੂੰ ਤੁਰਨਾ। ਔਰ ਜੇ ਆਪਾਂ ਸਬਜ਼ੀਆਂ ਦੀ ਗੱਲ ਕਰੀਏ, ਉਹਨਾਂ ਨੂੰ ਫਰੀਕੁਐਂਟਲੀ ਇਰੀਗੇਸ਼ਨ ਜ਼ਰੂਰ ਦਿਓ ਅਤੇ ਬਾਗਾਂ ਦੇ ਵਿੱਚ ਵੀ ਈਵਨ ਜਿਹੜੀ ਸਿੰਚਾਈਆਂ ਦੀ ਲੋੜ ਹੈਗੀ ਇਹਨਾਂ ਦਿਨਾਂ ਦੇ ਵਿੱਚ, ਜਿਵੇਂ ਗਰਮੀ ਦਾ ਪ੍ਰਕੋਪ ਵੱਧ ਰਿਹਾ। ਬਾਕੀ ਕੁਛ ਸਟਰੋਅ ਮਲਚ ਵੀ ਯੂਜ਼ ਕੀਤੀ ਜਾ ਸਕਦੀ ਹੈ, ਜਿਹਦੇ ਨਾਲ ਕਿ ਟੈਂਪਰੇਚਰ ਲੋ ਰਹਿੰਦਾ, ਨਾਲੇ ਉਹਦੀ ਸੋਇਲ ਦੀ ਜਿਹੜੀ ਕੰਜ਼ਰਵੇਸ਼ਨ ਰਹਿੰਦੀ ਹੈ। ਸੋ ਇਹ ਵੀ ਇੱਕ ਤਰ੍ਹਾਂ ਦਾ ਬੈਨੀਫਿਟ ਹੋ ਸਕਦਾ ਜੇ ਆਪਾਂ ਸਟਰੋਅ ਮਲਚ ਯੂਜ਼ ਕਰੀਏ, ਜਿਹਦੇ ਨਾਲ ਕਿ ਬਾਗਾਂ ਦੇ ਵਿੱਚ ਜਿਹੜਾ ਗਰਮੀ ਦਾ ਪ੍ਰਕੋਪ ਆ ਉਹਨੂੰ ਥੋੜ੍ਹਾ ਘਟਾਇਆ ਜਾ ਸਕਦਾ। ਬਾਕੀ ਜੇ ਆਪਾਂ ਪਸ਼ੂਆਂ ਦੀ ਗੱਲ ਕਰੀਏ, ਉਹਨਾਂ ਦੇ ਵਿੱਚ ਵੀ ਹੀਟ ਸਟ੍ਰੈਸ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਕਿਉਂਕਿ ਇੰਨੀ ਜ਼ਿਆਦਾ ਗਰਮੀ ਹੈ। ਸੋ ਉਹਦੇ ਲਈ ਵੀ ਜ਼ਰੂਰ ਧਿਆਨ ਰੱਖਿਆ ਜਾਵੇ ਕਿ ਸਵੇਰੇ ਸ਼ਾਮ ਉਹਨਾਂ ਨੂੰ ਨਹਿਲਾਇਆ ਜਾਏ ਔਰ ਪਾਣੀ ਜਿਹੜਾ ਫਰੀਕੁਐਂਟ ਪੀਣ ਲਈ ਦਿੱਤਾ ਜਾਏ, ਛਾਵੇਂ ਬੰਨ੍ਹਿਆ ਜਾਏ, ਹੈ ਨਾ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਜ਼ਰੂਰ ਧਿਆਨ ਰੱਖਣੀਆਂ ਚਾਹੀਦੀਆਂ ਇਹਨਾਂ ਦਿਨਾਂ ਦੇ ਵਿੱਚ ਇਹ ਗੱਲਾਂ, ਕਿਉਂਕਿ ਜਿਵੇਂ ਟੈਂਪਰੇਚਰ ਰਾਈਜ਼ ਹੋ ਰਿਹਾ, ਇਹਦੇ ਨਾਲ ਮਤਲਬ ਬਹੁਤ ਜ਼ਿਆਦਾ ਜਿਹੜਾ ਆ ਹਰ ਚੀਜ਼ 'ਤੇ ਅਸਰ ਜਿਹੜਾ ਦੇਖਣ ਨੂੰ ਮਿਲ ਰਿਹਾ। ਜੇ ਆਪਾਂ ਆਮ ਲੋਕਾਂ ਦੀ ਵੀ ਗੱਲ ਕਰਦੇ ਹਾਂ ਤਾਂ ਉਹ ਵੀ ਉਹੀ ਆਪਾਂ ਕਹਿ ਰਹੇ ਹਾਂ ਕਿ ਜਦੋਂ ਇੰਟੈਂਸ ਹੀਟ ਹੈ ਤਾਂ ਜਿਵੇਂ 12 ਤੋਂ 3 ਜਾਂ 4 ਵਜੇ ਦਾ ਟਾਈਮ ਹੈ, ਬਹੁਤ ਜ਼ਿਆਦਾ ਟੈਂਪਰੇਚਰ ਹਾਈ ਹੋਇਆ ਹੁੰਦਾ, ਸੋ ਉਦੋਂ ਬਾਹਰ ਘਰੋਂ ਨਾ ਨਿਕਲਿਆ ਜਾਵੇ। ਬਹੁਤ ਜ਼ਰੂਰੀ ਕੰਮ ਹੈ ਤਾਂ ਹੀ ਨਿਕਲੋ, ਨਹੀਂ ਅਦਰਵਾਈਜ਼ ਆਪਣਾ ਅੰਦਰ ਰਹਿ ਕੇ ਹੀ ਆਪਾਂ ਜਿਹੜਾ ਕੰਮ ਕਰ ਸਕਦੇ ਹਾਂ ਉਹਨੂੰ ਕੀਤਾ ਜਾਏ। ਸਵੇਰੇ ਸ਼ਾਮ ਹੀ ਜਿਹੜਾ ਕੋਈ ਜ਼ਰੂਰੀ ਕੰਮ ਹੈ ਬਾਹਰ ਵਾਲਾ ਉਹ ਕਰ ਲਓ, ਔਰ ਜਿਹੜਾ ਫਰੀਕੁਐਂਟ ਪਾਣੀ ਜ਼ਰੂਰ, ਜਦੋਂ ਵੀ ਕਿਤੇ ਜਾਣਾ ਆਪਣੇ ਨਾਲ ਪਾਣੀ ਜ਼ਰੂਰ ਰੱਖੋ, ਤਾਂ ਕਿ ਜਿੱਥੇ ਵੀ ਕਿਤੇ ਲੋੜ ਪੈ ਸਕਦੀ ਹੈ, ਤਾਂ ਕਿਉਂਕਿ ਡੀਹਾਈਡਰੇਸ਼ਨ ਦੇ ਪ੍ਰੋਬਲਮ ਆ ਜਾਂਦੀ ਹੈ ਜਾਂ ਕੁਛ ਹੈ। ਸਿਰ ਨੂੰ ਢੱਕ ਕੇ ਰੱਖੋ, ਕਿਉਂਕਿ ਇੰਨੀ ਜ਼ਿਆਦਾ ਜਿਹੜੀ ਇੰਟੈਂਸ ਹੀਟ ਹੈ ਉਸ ਦੀ ਡਾਇਰੈਕਟਲੀ ਸਿਰ 'ਤੇ ਉਹ ਇਫੈਕਟ ਕਰਦੀ ਹੈ।
ਇਹਦੇ ਨਾਲ ਬਿਮਾਰ ਵੀ ਹੋ ਸਕਦਾ ਜੀ।
ਸੋ ਹਾਂਜੀ, ਬਿਲਕੁਲ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਕਿ ਡੀਹਾਈਡਰੇਸ਼ਨ ਹੋ ਜਾਂਦੀ ਹੈ, ਵੋਮਟਿੰਗਸ ਹੋ ਜਾਂਦੀਆਂ, ਡਾਇਰੀਆ ਹੋ ਜਾਂਦਾ ਹੈ ਨਾ, ਜਾਂ ਕਈ ਵਾਰੀ ਸਕਿੰਨ 'ਤੇ ਵੀ ਪ੍ਰੋਬਲਮਸ ਆਉਂਦੀਆਂ ਨੇ, ਆਈਜ਼ 'ਤੇ ਪ੍ਰੋਬਲਮਸ ਆ ਜਾਂਦੀਆਂ। ਸੋ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਜਾਏ।